ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਥਾਣਾ ਪਾਇਲ ਨਾਲ ਸੰਬੰਧਿਤ ਮਾਮਲੇ ਦੀ ਹੈ। ਇਹ ਇੱਕੀ ਤਰੀਕ ਨੂੰ ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਇੱਕ ਕੈਸੋ ਆਪਰੇਸ਼ਨ ਸੀਗਾ, ਉਸ ਦੇ ਦੌਰਾਨ ਇੱਕ ਵਾਂਟਡ ਕ੍ਰਿਮੀਨਲ ਸੀਗੇ, ਐਨਡੀ ਦੇ ਪਰਚੇ ਪਹਿਲਾਂ ਹੀ ਦਰਜ ਆ, ਮੱਖਣ ਸਿੰਘ। ਉਹਦੇ ਤੇ ਜਦੋਂ ਪੁਲਿਸ ਪਾਰਟੀ ਰੇਡ ਕਰਨ ਗਈ ਤਾਂ ਲੇਡੀ ਕਾਂਸਟੇਬਲ ਦਰਵਾਜ਼ਾ ਖੜਕਾ ਰਹੀ ਸੀ, ਹੋਰ ਵੀ ਪੁਲਿਸ ਪਾਰਟੀ ਨਾਲ ਸੀਗੀ, ਤਾਂ ਕਾਫੀ ਦੇਰ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਜੋ ਦਰਵਾਜ਼ਾ ਖੋਲ੍ਹਣ ਵਾਲੇ ਸ਼ਖਸ ਨੇ ਲੇਡੀ ਕਾਂਸਟੇਬਲ ਨਾਲ ਕਾਫੀ ਬਦਤਮੀਜ਼ੀ ਕੀਤੀ ਤੇ ਜਿਸ ਦੇ ਸੰਬੰਧ ਵਿੱਚ ਜਦੋਂ ਪੁਲਿਸ ਪਾਰਟੀ ਉੱਥੋਂ ਜਾਣ ਲੱਗੀ ਮੌਕੇ ਤੋਂ, ਤਾਂ ਇਹਨਾਂ ਨੇ ਲੱਕੜਾਂ ਵਗੈਰਾ ਸਿੱਟ ਕੇ ਉਹਨਾਂ ਦਾ ਰਾਹ ਰੋਕਣ ਦੀ ਵੀ ਕੋਸ਼ਿਸ਼ ਕੀਤੀ। ਇਸ ਸੰਬੰਧੀ ਮੁਕੱਦਮਾ ਨੰਬਰ ਸਤਾਰਾਂ ਥਾਣਾ ਪਾਇਲ ਵਿੱਚ ਦਰਜ ਕੀਤਾ ਗਿਆ ਦਸ ਬੰਦਿਆਂ ਉੱਤੇ, ਜਿਨ੍ਹਾਂ ਵਿੱਚੋਂ ਚਾਰ ਬੰਦੇ ਨੋਨ ਨੇ ਤੇ ਛੇ ਬੰਦੇ ਅਨਨੋਨ ਨੇ, ਜਿਨ੍ਹਾਂ ਵਿੱਚੋਂ ਇੱਕ ਬੰਦੇ ਨੂੰ ਅਰੈਸਟ ਕਰਕੇ ਜੁਡੀਸ਼ੀਅਲ ਕਸਟਡੀ ਵਿੱਚ ਜੇਲ੍ਹ ਭੇਜਿਆ ਜਾ ਚੁੱਕਿਆ ਹੈ। ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਗੈਰਾ ਸ਼ੇਅਰ ਕਰਕੇ ਇਸ ਮਾਮਲੇ ਨੂੰ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਜੋ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਥਾਣਾ ਪਾਇਲ ਨਾਲ ਸੰਬੰਧਿਤ ਮਾਮਲੇ ਦੀ ਹੈ। ਇਹ ਇੱਕੀ ਤਰੀਕ ਨੂੰ ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਇੱਕ ਕੈਸੋ ਆਪਰੇਸ਼ਨ ਸੀਗਾ, ਉਸ ਦੇ ਦੌਰਾਨ ਇੱਕ ਵਾਂਟਡ ਕ੍ਰਿਮੀਨਲ ਸੀਗੇ, ਐਨਡੀ ਦੇ ਪਰਚੇ ਪਹਿਲਾਂ ਹੀ ਦਰਜ ਆ, ਮੱਖਣ ਸਿੰਘ। ਉਹਦੇ ਤੇ ਜਦੋਂ ਪੁਲਿਸ ਪਾਰਟੀ ਰੇਡ ਕਰਨ ਗਈ ਤਾਂ ਲੇਡੀ ਕਾਂਸਟੇਬਲ ਦਰਵਾਜ਼ਾ ਖੜਕਾ ਰਹੀ ਸੀ, ਹੋਰ ਵੀ ਪੁਲਿਸ ਪਾਰਟੀ ਨਾਲ ਸੀਗੀ, ਤਾਂ ਕਾਫੀ ਦੇਰ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਦਰਵਾਜ਼ਾ ਖੋਲ੍ਹ ਕੇ ਜੋ ਦਰਵਾਜ਼ਾ ਖੋਲ੍ਹਣ ਵਾਲੇ ਸ਼ਖਸ ਨੇ ਲੇਡੀ ਕਾਂਸਟੇਬਲ ਨਾਲ ਕਾਫੀ ਬਦਤਮੀਜ਼ੀ ਕੀਤੀ ਤੇ ਜਿਸ ਦੇ ਸੰਬੰਧ ਵਿੱਚ ਜਦੋਂ ਪੁਲਿਸ ਪਾਰਟੀ ਉੱਥੋਂ ਜਾਣ ਲੱਗੀ ਮੌਕੇ ਤੋਂ, ਤਾਂ ਇਹਨਾਂ ਨੇ ਲੱਕੜਾਂ ਵਗੈਰਾ ਸਿੱਟ ਕੇ ਉਹਨਾਂ ਦਾ ਰਾਹ ਰੋਕਣ ਦੀ ਵੀ ਕੋਸ਼ਿਸ਼ ਕੀਤੀ। ਇਸ ਸੰਬੰਧੀ ਮੁਕੱਦਮਾ ਨੰਬਰ ਸਤਾਰਾਂ ਥਾਣਾ ਪਾਇਲ ਵਿੱਚ ਦਰਜ ਕੀਤਾ ਗਿਆ ਦਸ ਬੰਦਿਆਂ ਉੱਤੇ, ਜਿਨ੍ਹਾਂ ਵਿੱਚੋਂ ਚਾਰ ਬੰਦੇ ਨੋਨ ਨੇ ਤੇ ਛੇ ਬੰਦੇ ਅਨਨੋਨ ਨੇ, ਜਿਨ੍ਹਾਂ ਵਿੱਚੋਂ ਇੱਕ ਬੰਦੇ ਨੂੰ ਅਰੈਸਟ ਕਰਕੇ ਜੁਡੀਸ਼ੀਅਲ ਕਸਟਡੀ ਵਿੱਚ ਜੇਲ੍ਹ ਭੇਜਿਆ ਜਾ ਚੁੱਕਿਆ ਹੈ। ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵਗੈਰਾ ਸ਼ੇਅਰ ਕਰਕੇ ਇਸ ਮਾਮਲੇ ਨੂੰ ਹੋਰ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ।